ਉਹ ਛੜਿਆਂ ਦੀ ਅੱਗ ਨਾ ਬਲੇ, ਰੰਨਾਂ ਵਾਲਿਆਂ ਦੇ ਪੱਕਣ ਪਰੌਂਠੇ। ਪਰੌਂਠੇ, ਆਏ ਹਾਏ ਪਰੌਂਠੇ। ਮੌਸਮ ਬੜਾ ਘੈਂਟ ਆ ਅੱਜ ਤਾਂ, ਘੁੱਟ ਘੁੱਟ ਲੱਗ ਗਈ ਪੂਰੂ ਸਿਆਂ। ਟੋਕ ਮੇਰੀ ਇਧਰੋਂ ਉਰੇ ਖੜ। ਇਹ ਤਾਂ ਲੱਗ ਗਏ ਘੁੱਟ ਘੁੱਟ ਪੈਸੇ। ਉਹ ਨਿਕਲਿਆ ਪਰੌਣਿਆ ਕਿਵੇਂ ਦੇਖ ਪ੍ਰੈਗਨੈਂਟ ਔਰਤ ਨੂੰ ਫਿਰ। ਉਹ ਭੈਣ ਚੋ ਇਹਦੇ ਤਾਂ ਅੰਡੇ ਵੀ ਨਹੀਂ ਹੋਣੇ। ਹੁਣ ਕੀ ਹੱਲ ਕਰਗੇ? ਹੂੰ, ਸੋਚ ਕੁਛ। ਕੀ ਹੱਲ ਕੀਤਾ ਜਾਵੇ, ਕੀ ਹੱਲ ਕੀਤਾ ਜਾਵੇ? ਫੋਨ ਲੱਗ ਗਈ। ਇਹਨੂੰ ਲਾ ਤੱਲੇ ਨੂੰ ਫੋਨ।
ਚਾਹ ਵੀ ਨਹੀਂ ਪੀਣ ਦਿੰਦੇ ਯਾਰ। ਹਾਂ ਪੂਰੂ।
ਓਏ ਮੈਂ ਨਾ ਐਂ ਕਹਿੰਦਾ ਸੀਗਾ ਵੀ ਮੈਂ ਨਾ ਉੱਥੇ ਜਾਨਾ ਗਾ ਕਾਲੀ ਮਾਤਾ ਦੇ ਸ਼ਰਾਬ ਚੜਾਉਣ ਪਟਿਆਲੇ, ਤੇ ਤੁਸੀਂ ਤਾਂ ਨਹੀਂ ਚੜਾਉਣੀ ਚੜਾਉਣੀ?
ਦਾਰੂ ਤਾਂ ਯਾਰ ਚੜਾ ਕੇ ਆਉਣੀ ਹੈਗੀ।
ਫਿਰ ਹੁਣ ਹੈਗੀ ਆ?
ਤੂੰ ਐਂ ਕਰ, ਘਰੋਂ ਲੈ ਜਾ।
ਕੱਲ ਨੂੰ ਤਾਂ ਮੈਂ ਜਾਣਾ ਨਾ ਟਾਈਮ ਨਾਲ, ਮੈਨੂੰ ਹੁਣੀ ਆ ਗਿਆ। ਚੱਲ ਮੈਂ ਤਾਂ ਕੱਲ੍ਹ-
ਚੱਲ ਆ ਜਾ ਫਿਰ, ਆ ਜਾ।
ਆਏ ਹਾਏ।
ਬਾਹਰ ਖੜਕੀ ਜਾਂਦਾ, ਮੈਨੂੰ ਲੱਗਦਾ ਭੂਰੂ ਆ ਗਿਆ। ਫੜਾ ਕੇ ਆਈ ਉਹਨੂੰ ਬੋਤਲ ਯਾਰ। ਕਿਉਂ ਬਾਹਰ ਖੜਕਾਇਆ? ਆਉਣਾ ਮੈਂ, ਆਉਣਾ। ਓਏ ਆਉਣਾ, ਕਿਉਂ ਭੱਜੀ ਜਾਂਦਾ?
ਓਏ ਖੋਲ ਲਾ।
ਲੈ ਆ ਗਿਆ ਪੂਰੂ, ਆ ਜਾ, ਆ ਜਾ, ਅੰਦਰ ਹੀ ਆ ਜਾ।
ਓਏ ਅੰਦਰ ਤਾਂ ਮੈਂ ਕੀ ਕਰਨਾਗਾ, ਕਾਹਲੀ ਆ, ਫਿਰ ਮੈਂ ਤਿਆਰੀ ਤਿਆਰੀ ਕਰਨੀ ਆ ਨਾ।
ਤਿਆਰੀ ਕਰਨੀ ਆ? ਲੈ ਬੋਤਲ ਤਾਂ ਮੈਂ ਲੈ ਆਇਆ।
ਹਾਂ, ਆਕਾ ਊਣੀ ਜੀ ਕਿਵੇਂ ਲੱਗਦੀ ਆ ਓਏ?
ਮੇਰੇ ਕੋਲ ਹੱਥਾਂ ਦਾ ਜੁਗਾੜ ਹੈ ਨਹੀਂ ਸੀ, ਮੈਂ ਪੈਕ ਕਰ ਲਿਆ ਯਾਰ।
ਚੱਲ ਨੂੰ ਵੀ ਲੰਗਰੀ ਆ ਮਾਤਾ ਦਾ ਲੰਗਰੀ ਆ।
ਲੰਗਰੀ ਆਉਂ ਵੀ, ਹਾਂ ਮੈਂ ਇੱਥੋਂ ਛਕ ਲਿਆ ਬਸ।
ਅੱਛਾ ਚੱਲ ਠੀਕ ਆ, ਮੈਂ ਚੜਾ ਆਊਂਗਾ। ਚੰਗਾ ਫਿਰ ਇਹ।
ਠੀਕ ਹੈ, ਚੱਲ ਚੰਗਾ।
ਚੰਗਾ।
ਇਹ ਤਾਂ ਸੇਬਾਂ ਵਾਲੀ ਦੇਤੀ ਪਤੰਦਰ ਨੇ, ਇਹ ਤਾਂ ਰੁੱਖੀ ਨਹੀਂ, ਇਹ ਤਾਂ ਅੱਜ ਸਮਾਨ ਭਾਲਣਾ ਪਊਗਾ। ਨਹੀਂ ਤਾਂ ਇਹਨੂੰ ਗੀਜੇ ਗੂਜੇ 'ਚ ਹੀ ਪਾ ਲਾ। ਹੁਣ ਠੀਕ ਆ। ਓਹੋ, ਇੱਕ ਤਾਂ ਚੜਨਾ ਬਾਹਲਾ ਔਖਾ ਜੀ।
ਲੈ ਲੈ
ਓਹੋ, ਉਹ ਤੇਰੀ ਭੈਣ ਨੂੰ ਡਿੱਗੀ ਪੈਣੀ ਸੀ।
ਚੱਲ ਲਈ ਮੇਰੇ ਵਿੱਚ ਨਹੀਂ।
ਆਈ ਹਾਏ, ਦਮ ਚੜ ਗਿਆ। ਓਹੋ, ਲੈ ਬਈ, ਉਹਨੇ ਪਤੰਦਰ ਨੇ ਤਾਂ ਸੇਬਾਂ ਵਾਲੀ ਦੇਤੀ। ਰੁੱਖੀ ਤਾਂ ਨਹੀਂ ਪੀਂਦੇ ਇਹ, ਮੀਟ ਦਾ ਹੱਲ ਕਰਕੇ, ਪਰ ਪੈਸੇ ਹੈ ਨਹੀਂ। ਸਾਹਾ ਸੂਹੀ ਮਾਰ ਲਿਆ ਅੱਗੇ ਖੇਤੋਂ, ਪਰ ਮੈਥੋਂ ਤਾਂ ਭੱਜੀ ਨਹੀਂ ਜਾਂਦਾ, ਮੈਂ ਤਾਂ ਲੰਗੜਾ। ਇੱਕ ਕੰਮ ਕਰਦਾ, ਭਤੀਜ ਨੂੰ ਫੋਨ ਲਾਉਣ ਦੇ, ਨਾਲੇ ਉਹ ਮਰਾ ਦੂਗਾ ਉਹ, ਨਾਲੇ ਦਾਰੂ ਨਹੀਂ ਪੀਂਦਾ। ਜੇ ਹੋਰ ਨੂੰ ਸੱਦੂਗਾ ਸਾਲਾ ਉਹਨਾਂ ਵਿੱਚੋਂ ਘੁੱਟ ਲਾਊਗਾ, ਮੇਰਾ ਸਰਨਾ ਨਹੀਂ। ਹਾਂ ਭਤੀਜ, ਕਿਵੇਂ ਆ? ਵਧੀਆ, ਕਿੱਥੇ ਆ ਤੂੰ? ਐਂ ਕਰ, ਇੱਧਰ ਆਪਣੇ ਘਰੇ ਆ, ਹਮ, ਕੰਮ ਆ ਕੋਈ, ਨਾਲੇ ਮੁੰਡਾ ਲਈ ਇੱਕ ਅੱਧਾ ਨਾਲ। ਆ ਜਾ, ਆ ਜਾ।
ਪਤਾ ਨਹੀਂ ਯਾਰ ਚਾਚੇ ਨੂੰ ਕੀ ਕੰਮ ਆ, ਤੇ ਕਹਿੰਦਾ ਕਾਹਲੀ ਆ ਜਾ।
ਚੱਲ ਚੱਲ ਫਿਰ।
ਹੋਰ ਹੁਣ ਉਹ ਬੈਠਾ, ਕੀ ਕੰਮ ਆ ਚਾਚਾ?
ਆ ਜਾ, ਆ ਜਾ, ਇੱਥੇ ਬਹਿ ਜਾ।
ਆ ਹੋਰ ਸੁਣਾ ਚਾਚਾ।
ਬਹਿ ਜਾ ਸ਼ੇਰਾ, ਬਹਿ ਜਾ। ਹੋਰ ਠੀਕ ਆ ਸ਼ੇਰਾ?
ਵਧੀਆ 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 ਚਾਚਾ।
ਤੂੰ ਠੀਕ ਆ?
ਵਧੀਆ ਚਾਚਾ, ਤੂੰ ਦੱਸ।
ਵਧ ਗਿਆ ਜਮਾ।
ਹੋਰ?
ਮੈਂ ਤਾਂ ਆਈਂ ਕਹਿੰਦਾ ਸੀਗਾ ਵੀ ਕਈ ਦਿਨ ਹੋ ਗਏ ਮੀਟ ਨਹੀਂ ਖਾਧਾ ਯਾਰ, ਤੇ ਪੇਗ ਵੀ ਨਹੀਂ ਲਾਇਆ।
ਹੂੰ ਅੱਛਾ। ਅੱਛਾ।
ਪੇਗ ਦਾ ਹੱਲ ਤਾਂ ਹੋ ਗਿਆ, ਤੇ ਮੀਟ ਨੂੰ ਹੈ ਨਹੀਂ ਪੈਸੇ ਹੁਣ।
ਹੂੰ ਅੱਛਾ।
ਤੇ ਕੋਈ ਛਾਹਾ ਛੂਹਾ ਮਾਰ ਲਿਆ ਅੱਗੇ ਜੇ ਆਪਾਂ, ਨਾਲੇ ਤੁਸੀਂ ਖਾ ਲਏ ਬੋਟੀ ਬੋਟੀ।
ਅਮ, ਮਾਰ ਲਿਆਉਣੇ ਆ।
ਚਲੋ ਚੱਲ ਗਏ ਫਿਰ, ਚੱਲ ਗਏ ਸ਼ੇਰਾ, ਚਲੋ ਫਿਰ, ਚਲੋ।
ਚੱਲ ਚੱਲੀਏ। ਚੱਲ ਫਿਰ, ਚਲੋ ਫਿਰ।
ਉਹ ਚਾਚਾ ਕੀ ਚੱਕੀ ਫਿਰਦਾ ਓਏ?
ਲੈ ਸ਼ੇਰਾ, ਐਂ ਕਰ, ਆਹ ਤੂੰ ਤੀਰ ਫੜ ਕਮਾਨ ਨਾਲੇ।
ਆ
ਇਹ ਵੀ ਕੀ ਇਹਨੇ ਨਿਸ਼ਾਨਾ ਮਾਰਿਆ ਨਾ ਜਦੋਂ ਦੂਰੋਂ ਸੈਨ ਕੇ ਕੱਖ ਨਾਲ।
ਆਏ ਚਾਚਾ ਦੇਂਗਾ, ਬਹਿ ਫਿਰ।
ਹਾਂ ਹਾਂ, ਐ ਇਹਦੇ ਨਾਲ ਹੀ ਖਰਗੋਸ਼ ਮਾਰੂ ਆਪਣੇ ਤੋਂ।
ਚੱਲ ਆ ਜਾ।
ਠੀਕ ਆ, ਬਹਿ ਫਿਰ।
ਹਾਂ ਹਾਂ, ਆਏ ਹਾਏ, ਬਹਿਣਾ ਔਖਾ।
ਦੋ
ਉਹ ਦੇਖ ਕੇ ਭਾਈ ਮੁੰਡਿਆ ਓਏ।
ਉਹ ਚਾਚਾ ਕੀ ਉਹ ਚਾਚਾ
ਓਹੋ, ਇਹ ਤੇ ਤਾਂ ਬਹਿਣਾ ਬੜਾ ਔਖਾ ਯਾਰ ਮੈਨੂੰ।
ਹੂੰ, ਇੱਥੇ ਖੜਾ ਦੇ। ਚਾ ਚਾਚਾ ਤੀਰ ਕਿੱਥੋਂ ਲਿਆ?
ਇਹ ਕਹਿੰਦੇ ਨੀ ਕਿ ਵੀ ਮਿਰਜੇ ਦੇ ਓਏ ਤੀਰ ਤੋੜਤੇ ਸੀਗੇ, ਉਹ ਅਸਲ 'ਚ ਮੈਂ ਚੋਰੀ ਕਰ ਲਿਆ ਸੀਗਾ।
ਹਾਂ, ਅੱਛਾ ਅੱਛਾ, ਤੋੜੇ ਨਹੀਂ ਸੀ ਤੂੰ?
ਤੋੜੇ ਨਹੀਂ ਸੀ, ਉਹ ਤਾਂ ਊਂ ਹੀ ਮਾਰਤੀ ਭਕਾਈ ਯਾਰ ਉਹਨਾਂ ਨੇ, ਮੈਂ ਚੱਕ ਲਿਆ ਸੀਗਾ।
ਤੂੰ ਚੱਕ ਲਿਆ?
ਹਾਂ, ਇਹ ਤਾਂ ਵਿੱਚ ਦੀ ਨਿਕਲ ਜਾਂਦੇ ਆ ਹਾਥੀ ਦੇ ਵੀ।
ਅੱਛਾ ਆ ਇਹਦਾ ਦੇਖ ਕੇ ਪਰਾਂ ਹੋਇਆ ਓਏ, ਮਾਰ ਦੂੰ ਨਾ ਯਾਰ ਮੇਰੇ।
ਹਾਂ, ਚਲਾ ਨਾ ਦੇਈਂ ਦੇਖ ਕੇ ਸ਼ੇਰਾ। ਚੱਲ ਚੱਲ ਗਏ ਸ਼ੇਰੋ, ਮੈਂ ਪਿਸ਼ਾਬ ਕਰ ਲਾ ਚੰਗਾ, ਤੇ ਤੁਸੀਂ ਚੱਲੋ, ਆ ਗਿਆ ਮੈਂ, ਆ ਗਿਆ।
ਚੱਲ ਚਾਚਾ, ਹਾਂ ਚੱਲ।
ਨਾ ਚਾਚਾ ਸ਼ਿਕਾਰ ਕਰ ਲੂ ਯਾਰ।
ਉਹ ਮਾਰੀ ਅੰਦਰ ਰਹਿੰਦਾ ਗਪੌੜ ਇਹ
ਉਹੀ ਤਾਂ ਮੈਂ ਕਹਿਣਾ ਯਾਰ, ਲੰਗ ਮਾਰ ਕੇ ਤਾਂ ਤੁਰਦਾ ਇਹ, ਇਹ ਕਿਹੜਾ ਸ਼ਿਕਾਰ ਕਰੂਗਾ?
ਉਹ ਬੈਲੀ ਬਣੇ, ਉਹੀ ਬੈਲੀ ਬਣਿਆ ਰਹਿੰਦਾ ਇਹ ਯਾਰ।
ਚੱਲ ਦੇਖਦੇ ਆ ਫਿਰ ਅੱਜ ਕੀ ਕਰਦਾ।
ਹੂੰ, ਚਾਚਾ ਦਾ ਨਾਲ ਤੁਰਨਾ, ਅੱਜ ਇਹਨੂੰ ਫੁੱਲ ਡਰਾਵਾਂਗੇ।
ਹਾਂ, ਡਰਾ ਦੇਣਾ ਬਸ, ਚੀਤੇ ਦੇ ਨਾਲ ਹੀ ਡਰਾ ਦੇਣਾ।
ਹਾਂ, ਚੀਤੇ ਦੇ ਨਾਲ। ਠੀਕ।
ਅੱਜ ਤਾਂ ਓ ਹੋ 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 ਹੋ, ਨੀ ਮਿੱਤਰਾਂ ਨੂੰ ਧੋਖਾ ਦੇਣੀ ਏ, ਨੀ ਤੇਰੇ ਲੜਦੇ ਸੱਪ ਨੀ, ਲੜਦੇ ਸੱਪ ਤੇਰੇ ਦੋ ਮੂੰਹਾਂ ਵਾਲਾ, ਨੀ ਤੂੰ ਬਚੇ ਨਾ, ਨੀ ਤੂੰ ਬਚੇ ਨਾ। ਚਲੋ ਚਲੋ ਬਾਏ।
ਇੰਨਾ ਟਾਈਮ ਲਾਇਆ ਚਾਚਾ ਓਏ।
ਓਏ ਯਾਰ, ਮੇਰਾ ਨਾ ਚਾਦਰਾ ਖੁੱਲ ਗਿਆ, ਉਹ ਫਿਰ ਮੈਂ ਬੰਨਣ ਲੱਗ ਗਿਆ, ਤਾਂ ਟਾਈਮ ਲੱਗ ਗਿਆ ਆਪਾਂ ਨੂੰ ਤਾਂ।
ਅੱਛਾ ਚੱਲ ਫਿਰ ਆਇਆ। ਚਾਚਾ ਦੇਖ ਕੇ ਇੱਥੇ ਚੀਤਾ ਵੀ ਰਹਿੰਦਾ, ਪਿੰਡ ਚ ਆ ਰਿਹਾ।
ਹਾਂ ਹਾਂ, ਥੋੜਾ ਜਿਹਾ ਕਹਿੰਦੇ ਤਾਂ ਹੈਗੇ ਬਚਤ ਹੀ ਰੱਖਿਓ ਭਾਈ ਆਪਦੀ, ਹਨਾ।
ਅਸੀਂ ਤਾਂ ਉੱਡ ਜਾਂਗੇ ਆ।
ਤਾਂ ਉੱਡ ਜਾਂਗੇ, ਤੂੰ ਦੇਖ।
ਸਾਡੇ ਤੀਰ ਕਮਾਨ ਤੁਹਾਨੂੰ ਕਾਹਦੇ ਵਾਸਤੇ ਦਿੱਤਾ ਮੈਂ, ਬਸ ਵਿੱਚ ਦੀ ਕੱਢ ਦਿਓ, ਆਏ ਉੱਪਰ ਚੀਤਾ ਵੀ ਖਾ ਜਾਂਗੇ।
ਅੱਛਾ
ਹਾਂ ਬਈ ਚਾਚੂ, ਉਹ ਆ ਯਾਰ ਜਿਹੜਾ ਖੜ ਜਾਓ ਉਰੇ ਬਹਿ ਜਾਓ, ਉਹ ਬੀੜੀ ਬੂੜੀ ਲਾ ਲਗੇ ਯਾਰ।
ਕੀ ਕਰਨਾ ਚਾਚਾ? ਓਹੋ ਬਹਿ ਜਾ, ਉਹ ਟਾਈਮ ਲਾਊਗਾ।
ਚੱਲ
ਹਾਂ, ਆਏ ਹਾਏ, ਇੱਕ ਤਾਂ ਨਾ ਬਹਿਣਾ ਔਖਾ, ਟੱਬੀ ਕਿੱਥੇ ਆਉਣਾ।
ਚਾਚਾ ਸਾਹਾ ਓਏ, ਓ ਚਾਚਾ ਓਏ।
ਓ ਚਾਚਾ ਸਾਹ ਫੜ ਫੜ।
ਇਹਨੂੰ
ਚਾ
ਉਹ ਠੀਕ ਆ, ਫੜ ਲਿਆ ਸਾਹਾ। ਓਹੋ, ਚੱਲ ਚੱਲ।
ਛੇੜਾ ਭੱਜ ਨਾ ਜਾਵੇ, ਛੇਤੀ ਉੱਡ ਲੋ, ਭੱਜ ਲੋ ਭੱਜ ਲੋ। ਕਿੱਥੇ ਆ ਕਿੱਥੇ ਆ, ਕਿੱਧਰ ਕਿੱਧਰ?
ਉਹ ਜੇ।
ਆ ਦੇਖ, ਆ ਇੱਥੇ ਲੇਟ ਕੇ ਗਿਆ ਰੇ, ਪੈੜਾਂ ਉਹਦੀਆਂ ਆ ਦੇਖੋ।
ਹਾਂ ਚਾਚਾ ਓਏ, ਇੱਥੇ ਗਿਆ ਲਟਕੇ।
ਆ ਚੀਜ਼ ਆ ਦੇਖ ਜਿਹੜਾ ਆ ਪੈੜਾਂ ਉਹਦਾ ਇੱਥੇ ਲੇਟ ਕੇ ਗਿਆ ਹੈਗਾ, ਇਹਦੇ ਚ ਹੀ ਇਹਦੇ ਚ ਹੀ ਆ, ਫੜਾਂਗੇ ਆਪਾਂ।
ਚੱਲ
ਹਾਂ ਓਏ
ਚੱਕ ਲੋ ਚੱਕ ਲੋ,
ਚੱਲ ਚਾਚਾ।
ਚਾਚਾ, ਤੂੰ ਪੈੜਾਂ ਪਛਾਣਦਾ।
ਵੜ ਜਾਓ ਵਿੱਚ। ਹਾਂ ਨੀਗਾ ਤੇ ਸ਼ੇਰਾ ਬਾਲੀ ਤੇਜ਼ ਆ।
ਮੈਂ ਤਾਂ ਤੂੰ ਬੜੇ ਚਿਰਾਂ ਦਾ ਬੰਦਾ, ਤੂੰ ਤਕੜਾ।
ਹਾਂ ਤੁਸੀਂ ਐਂ ਕਰੋ ਸ਼ੇਰਾ, ਇੱਧਰ ਦੇਖੋ, ਮੈਂ ਇੱਧਰ ਦੇਖਦਾ।
ਤੈਨੂੰ ਪਤਾ ਚਾਚੇ ਨੂੰ ਡਰਾਉਣਾ।
ਉਹ ਹਾਂ ਹਾਂ, ਮੈਂ ਮੈਂ ਕਹਿੰਦਾ ਮੈਂ ਡਰਾ ਕੇ ਆਉਣਾ।
ਹਾਂ, ਤੂੰ ਐ ਕਰ, ਤੂੰ ਡਰਾ।
ਹਾਂ, ਮੈਂ ਡਰਾਉਣਾ, ਤੂੰ ਰੱਖ ਧਿਆਨ।
ਮੈਂ ਹਾਂ, ਮੈਂ ਸਾਹਾ ਭਲਵਾਉਣਾ।
ਸ਼ੇਰਾ ਦੂਜਾ ਕਿੱਧਰ ਗਿਆ ਤੇਰੇ ਨਾਲ ਦਾ?
ਉਹ ਸਾਹਾ ਭਾਲਦਾ ਫਿਰਦਾ।
ਸ਼ੇਰਾ ਉੱਧਰ ਦੇਖ ਉੱਧਰ।
ਇੱਧਰ ਚਾਚਾ, ਇੱਧਰ।
ਹਾਂ
ਉਹ ਧਿਆਨ ਨਾਲ ਚਾਚਾ, ਇਹ ਨਹੀਂ ਪਤਾ ਚੀਤਾ ਹੋਵੇ,
ਹਾਂ ਹਾਂ ਕੋਈ ਨਾ।
ਪਤਾ ਨਹੀਂ ਕੀ ਬਣ।
ਓਏ ਸ਼ੇਰਾ ਉਹ ਖਾ ਲਿਆ ਓਏ,
ਓਏ ਚਾਚਾ,
ਉਹ ਡਰਾ ਚਾਚਾ।
ਸ਼ੇਰਾ ਖਾ ਲਿਆ ਓਏ, ਖਾ ਲਿਆ ਓਏ ਸ਼ੇਰਾ ਖਾ ਲਿਆ।
ਡਰਨਾ ਓਏ ਚਾਚਾ, ਮੈਂ ਹੀ ਆ, ਮੈਂ ਹੀ ਆ ਚਾਚਾ, ਡਰਨਾ ਡਰਨਾ ਡਰਨਾ, ਮੈਂ ਹੀ ਆ, ਉਹ ਮੈਂ ਹੀ ਆ।
ਇਹ ਕੀ ਸੀਗਾ? ਮੇਰਾ ਪਤੰਦਰਾ ਦਿਲ ਲੁਕ ਗਿਆ ਫੇਫੜਿਆਂ ਪਿੱਛੇ,
ਉਹ ਕੀ ਹੋ ਗਿਆ ਚਾਚਾ?
ਉਹ ਕੀ ਹੋ ਗਿਆ ਚਾਚਾ ਯਾਰ?
ਇਹਨੇ ਡਰਾਈ ਦਿੱਤੇ ਯਾਰ।
ਓਏ ਉਹ ਤੂੰ ਡਰਾਇਆ? ਉਹ ਕੋਈ ਹੋਰ ਚੀਜ਼ ਨਾ ਤੇ ਤਾਂ ਨਹੀਂ ਸੀ?
ਹੋਰ ਮੈਂ ਆਖਿਆ ਕਿਤੇ ਖਾ ਲਿਆ ਸੱਪ ਨੇ।
ਉਹ ਮੈਨੂੰ ਲੱਗਾ ਚਾਚਾ ਤੂੰ ਯਾਰ ਦਲੇਰ ਐ।
ਅੱਛਾ,
ਮੇਰੀ ਤਾਂ ਚੱਪਲ ਵੀ ਉਹ ਹੋ ਗਈ।
ਨਾਲੇ ਕਹਿੰਦਾ ਮੈਂ ਮਾਰ ਦੂੰ, ਨਾਲੇ ਡਰੀ ਜਾਂਦਾ ਤੂੰ ਹੀ। ਚੱਲ ਭਾਲ ਹੁਣ।
ਭਾਲੋ।
ਵਾਲੋ ਕੀ ਚਾਚਾ ਯਾਰ, ਮੈਨੂੰ ਐ ਸੀ ਮਾਰ ਲਿਆ, ਤੂੰ ਆਪ ਡਿੱਗਿਆ ਪਿਆ।
ਓ ਯਾਰ ਤੈਨੂੰ ਤਾਂ ਇਹ ਕਾਹਦੀ ਚੌੜ ਆ ਯਾਰ।
ਉਹ ਚਾਚਾ ਮੈਨੂੰ ਐ ਸੀ ਤੂੰ ਦਲੇਰ ਐ ਯਾਰ।
ਨਹੀਂ ਤੂੰ ਵੀ ਹੈ ਨਹੀਂ ਚਾਚਾ ਦਲੇਰ, ਤੂੰ ਵੀ ਡਰਪੋਕਲ ਬੰਦਾ ਉਹੀ। ਕਦੇ ਕਹਿ ਦੂੰ ਚੀਤਾ ਮਾਰ ਦੂੰ, ਕਦੇ ਕਹਿ ਦੂੰ ਕੋਈ ਮਾਰ ਦੂੰ।
ਨਹੀਂ ਸ਼ੇਰਾ ਇੱਥੇ ਤਾਂ ਹੈ ਨਹੀਂਗਾ, ਫਿਰ ਆਪਾਂ ਹੋਰ ਪਾਸੇ ਦੇਖ ਲਗੇ, ਮੈਂ ਤਾਂ ਕਹਿਣਾਗਾ।
ਫਿਰ ਆਪਾਂ ਹੋ ਉਧਰ ਚੱਲਦੇ ਆਂ, ਉਹ ਦਰਖਤਾਂ ਕੰਨੀ ਦਰਖਤ।
ਕਿੱਧਰ? ਹਾਂ ਉੱਧਰ ਚੱਲ ਵੜਦੇ ਆ, ਚਲੋ ਚਲੋ ਪੁੱਠੇ।
ਚੱਲ, ਮੈਂ ਤਾਂ ਤੀਰ ਸੱਟ ਕੀਤੇ ਸੀ ਮਸਾਂ। ਚੱਲ
ਇੱਥੇ ਤਾਂ ਸ਼ੇਰਾ ਉੱਡ ਉੱਡ ਗਿਆ ਹਨਾ।
ਹਾਂ ਚਾਚਾ, ਹੋ ਉਧਰ ਚੱਲਦੇ ਆਂ ਚਾਚਾ, ਉਹ ਹੋ ਛੋਰਾਂ ਕੰਨੀ।
ਉਹ ਤੂੰ ਹੀ ਮੈਨੂੰ ਮੇਰੀ ਤਾਂ ਬੀੜੀ ਉਹ ਕਰਾਤੀ ਤੂੰ।
ਹਾਂ, ਉਹ ਤੇਰੀ ਬੀੜੀ ਕੀ ਸਾਨੂੰ ਦਿਸਿਆ ਸੀ ਚਾਚਾ ਯਾਰ, ਤੂੰ ਵੀ ਨਾ।
ਬੀੜੀ ਤੈਨੂੰ ਹੋਰ ਲਿਆ ਦੇਂਗੇ, ਆਪਾਂ ਉੱਧਰ ਚੱਲਦੇ ਆਂ ਯਾਰ।
ਪਰ ਸਾਨੂੰ ਤਾਂ ਐ ਸੀ ਚਾਚਾ ਯਾਰ ਤੂੰ ਦਲੇਰ ਆ।
ਚੰਗਾ ਓਏ
ਤੂੰ ਤਾਂ ਯਾਰ ਮਾੜੇ ਜਿਹੇ ਨਾਲ ਹੀ ਡਰ ਗਿਆ।
ਮੈਂ ਤਾਂ ਓਏ ਦਲੇਰ ਆ, ਉਹ ਕਹਿੰਦੇ ਨਹੀਂ ਹੁੰਦੇਗੇ ਵੀ ਕਿ ਵੀ ਮੈਂ ਦਿਮਾਗ ਦੀ ਸੁਣਦਾ, ਮੈਂ ਦਿਲ ਦੀ ਨਹੀਂ ਸੁਣਦਾ।
ਹੂੰ,
ਡਰਿਆ ਤਾਂ ਮੇਰਾ ਦਿਲ ਆ, ਹੋਰ ਹੁਣ ਮੇਰੀ ਤਾਂ ਦਿਮਾਗ ਨਾਲ ਲਿਆ ਜਾ।
ਅੱਛਾ, ਫਿਰ ਤੇਰੇ ਪਿੱਛੇ ਤਾਂ ਮੈਂ ਪਿੰਡ ਲੋਕਾਂ ਨੂੰ ਕਹਿੰਦਾ ਫਿਰਦਾ ਮੇਰਾ ਚਾਚਾ ਦਲੇਰ ਆ, ਲੜੀ ਜਾਂਦਾ ਲੋਕਾਂ ਨਾਲ ਵੀ ਤੂੰ ਛੁਡਾਏਂਗਾ।
ਓਏ ਮੈਂ ਤਾਂ ਦਲੇਰ ਹੀ ਆ, ਦਿਲ ਡਰਦਾ ਮੇਰਾ, ਦਿਲ ਫੇਫੜਿਆਂ ਵਿੱਚ ਲੁੱਕ ਗਿਆ। ਮੈਂ ਤੈਨੂੰ ਸੱਚੀ ਤਾਂ ਜਾਂਦਾ ਸੀਗਾ, ਮੈਂ ਨਹੀਂ ਡਰਦਾ ਸ਼ੇਰਾ।
ਚਾਚਾ ਯਾਰ, ਤੇਰੀਆਂ ਤਾਂ ਗੱਲਾਂ ਵੀ ਕੰਗਣਾ ਦੀਆਂ ਫਿਲਮ ਵਰਗੀਆਂ ਨੇ ਨਾ, ਉਹਨਾਂ 'ਚ ਕੱਖ ਨਿਕਲਦਾ ਨਾ ਤੇਰੀਆਂ ਗੱਲਾਂ 'ਚੋਂ।
ਹੂੰ
ਓਏ ਨਹੀਂ ਯਾਰ, ਤੁਸੀਂ ਬਸ
ਅਸੀਂ ਅਸੀਂ ਤੇਰੇ ਸਿਰ ਤੇ ਲੋਕਾਂ ਨਾਲ ਲੜੀ ਜਾਂਦੇ ਆ।
ਹੋਰ
ਓਏ ਆਪਾਂ ਵੜ ਦਾਂਗੇ ਲੋਕ ਯਾਰ, ਕੌਣ ਕਹਿੰਦਾ ਤੁਹਾਨੂੰ ਕੁਛ?
ਉਹ ਚਾਚਾ ਸਾਹੇ ਤੋਂ ਤਾਂ ਜਦੋਂ ਤੈਨੂੰ ਡਰਾਇਆ ਤੂੰ ਮੋਕ ਮਾਰ ਗਿਆ, ਤੂੰ ਥੱਲੇ ਲੇਟਣ ਲੱਗ ਗਿਆ।
ਓਏ ਮੈਂ ਨਹੀਂ ਡਰਿਆ ਸੀਗਾ, ਦੱਸੀ ਤਾਂ ਜਾਨਾ, ਮੇਰਾ ਦਿਲ ਡਰ ਗਿਆ।
ਚੱਲ ਫਿਰ ਹੋ ਉੱਥੇ ਸਾਹਾ ਭਾਲਦੇ ਆ ਹੁਣ।
ਚੱਲ ਫਿਰ ਆਪਾਂ ਛੇ ਸਾਹਾ ਮਾਰਦੇ ਆ।
ਆਪਾਂ ਗਾਂਹ ਚੱਲੋ, ਆਪਾਂ ਇਹ ਗੱਲ ਨੂੰ ਛੱਡੋ।
ਚੱਲੋ ਚੱਲ।
ਹਾਂ ਹਾਂ
ਉਹ ਸਰੋਂ ਚ ਨਿਕਲ ਕੇ ਆ ਕੋਠੇ ਵਾਲੇ ਸ਼ੌਰ ਚ ਵੜਿਆ ਹੂ, ਇਹਦੇ ਹੋ ਜੋ ਆਲੇ ਦੁਆਲੇ।
ਹਾਂ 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 ਤੂੰ ਸ਼ੇਰਾ ਐਂ ਕਰ, ਤੂੰ ਹਾਂ ਦੀ ਉਹ ਹਾਂ ਦੀ, ਤੂੰ ਐਂ ਕਰ ਤੀਰ ਲੈ ਕੇ ਇੱਧਰ ਦੀ, ਉਹ ਇੱਧਰ ਦੀ ਤਾਂ ਮੈਂ ਭੱਜਣ ਹੀ ਨਹੀਂ ਦਿੰਦਾ।
ਲੈ ਫਿਰ ਭੱਜਣ ਨਾ ਸਹੀ, ਦੇਖ ਲਓ ਦਵਾ ਦਵ ਛੇਤੀ ਕਰੋ।
ਹਾਂ ਹਾਂ ਆਏਂ ਦੀ ਉਹ ਆਏਂ ਦੀ, ਹੋ ਜਾ ਹੋ ਜਾ, ਦੇਖ ਦੇਖ
ਆਏ ਇਹ ਉਹ ਸੇ ਚਾਚਾ, ਓਹੋ ਮਾਰਤਾ ਮਾਰਤਾ,
ਕਿੱਥੇ ਕਿੱਥੇ ਊਈਂ ਛੱਡੀ ਜਾਨਾ ਯਾਰ।
ਓਹੋ ਉੱਡ ਗਿਆ ਬੋਤਲ ਆ।
ਓਏ ਉਹਦਾ ਬੋਤਲ ਆ ਚਿੱਟੀ।
ਅੱਸਾ
ਹੋਰ
ਹੋਰ ਭਾਲ ਲਾ ਫਿਰ ਇੱਧਰ ਚਾਚਾ ਯਾਰ, ਤੂੰ ਵੀ
ਐ ਨੀ ਸ਼ੇਰਾ, ਇੱਥੇ ਤਾਂ ਨਹੀਂ ਹੈਗਾ ਨਾ।
ਹੈ ਹੋਊਗਾ ਇੱਥੇ ਹੀ ਹੋਊਗਾ।
ਨਾ ਨਾ, ਉਹ ਆਪਾਂ ਗਾਂਹ ਚੱਲਦੇ ਆ, ਆਪਾਂ ਉਹ ਸ਼ੌਰਾਂ ਸ਼ੂਰਾਂ ਚ ਦੇਖਦੇ ਆ।
ਹੋ ਉਧਰ ਪੈੜਾਂ ਤਾਂ ਜਾਂਦੀਆਂ ਯਾਰ ਚਾਚਾ।
ਹਾਂ ਹਾਂ ਨਾਲੇ ਓਏ ਇਹ ਤਾਂ ਉਹਦੀਆਂ ਬੱਚੇ ਦੀਆਂ।
ਇੱਧਰ ਤਾਂ ਹੈ ਨਹੀਂ ਚਾਚਾ
ਅੱਛਾ ਉਹ ਇੱਧਰ ਹੈ ਨਹੀਂ ਸੀ।
ਹਾਂ
ਨਾ ਵੀ, ਇੱਧਰ ਤਾਂ ਆਪ ਹੈ ਨਹੀਂ, ਗਾਹਾਂ ਵਗ ਗਿਆ ਹੋਊਗਾ।
ਹਾਂ ਹਾਂ।
ਇੱਕ ਗੱਲ ਪੁੱਛਾਂ, ਉਹ ਸਾਰਾ ਦਿਨ ਐਨਕਾਂ ਕਾਹਤੋਂ ਲਾਈ ਰੱਖਦਾ?
ਓਏ ਇਹ ਐਨਕਾਂ ਤਾਂ ਉਹ ਨਹੀਂ ਕਹਿੰਦਾ ਹੁੰਦਾ ਅਰਜਨ ਢਿੱਲੋਂ ਵੀ ਤਾਂ ਲੈ ਜੇ ਐਨਕ ਨਾ ਲਹੇ।
ਹਾਂ ਅੱਛਾ
ਇਹ ਤਾਂ ਮੈਂ ਤਾਂ ਕਰਕੇ ਉਹਦੀ ਮੈਨੂੰ ਗੱਲ ਬਹੁਤ ਘੈਂਟ ਲੱਗੀ।
ਅੱਛਾ, ਤੇ ਵਿਆਹ ਕਿਉਂ ਨਹੀਂ ਕਰਾਇਆ ਤੂੰ ਹਜੇ ਤੱਕ?
ਇਹਦਾ ਤਾਂ ਜਿਹੜਾ ਦੋ ਗੱਲਾਂ ਹੋ ਗਈਆਂ, ਤੂੰ ਤਾਂ ਕਹਿੰਦਾ ਸੀ ਇੱਕ ਪੁੱਛੂੰ।
ਹੂੰ
ਚੱਲ ਚਾਚਾ ਮੇਰੀ ਲਾਲਾ, ਤੂੰ ਵਿਆਹ ਕਿਉਂ ਨਹੀਂ ਕਰਾਇਆ?
ਆ ਇਹਦੀ ਲਾਲਾ।
ਓਏ ਵਿਆਹ ਤਾਂ ਮੈਂ ਉਹੀ ਨਹੀਂ ਕਰਾਇਆ, ਮੈਂ ਕਿਹਾ ਯਾਰ ਨਜ਼ਾਰੇ ਲਵਾਂਗੇ, ਛੜੇ ਵਾਲੀ ਜ਼ਿੰਦਗੀ ਜਿਉਵਾਂ। ਹਾਂ
ਹੂੰ ਕਰਿਆ ਕਿਉਂ ਨਹੀਂ? ਹੋਇਆ ਨਹੀਂ। ਮੇਰੀ ਬੀਬੀ ਨੇ ਦੱਸਿਆ ਤੇਰਾ ਚਾਲ ਚੱਲਣ ਮਾੜਾ ਹੀ ਸੀਗਾ।
ਓਏ ਚਾਲ ਚੱਲਣ ਮਾੜਾ ਕਿਉਂ ਸੀਗਾ ਸ਼ੇਰਾ? ਉਹ ਤਾਂ ਇਹਦਾ ਕਰਕੇ ਕਹਿੰਦੀ ਸੀ, ਆਹ ਮੇਰੀ ਲੱਤ ਨੀ ਉਹ ਇਹਨੂੰ ਕਹਿੰਦੀ ਹੋਊਗੀ ਵੀ ਚਾਲ ਚੱਲਣ ਮਾੜਾ ਗਾ, ਵੀ ਬੰਦਾ ਲੰਗੜਾ ਹੈਗਾ।
ਇਹਦਾ ਵੀ ਕਿਹਾ ਸੀ ਉਹਨੇ ਤਾਂ, ਕਹਿੰਦੀ ਕਹਿੰਦੀ ਧੀ ਭੈਣ ਛੇੜਦਾ ਸੀ
ਕੀ?
ਹੂੰ ਹਾਂ
ਕਿਸੇ ਦੀ, ਉਹਨੇ ਤੋੜਿਆ ਤਾਂ।
ਓਏ ਨਹੀਂ ਨਹੀਂ, ਉਹ ਤਾਂ ਊਈਂ ਮਾਰੀ ਜਾਂਦੀ ਹੈ ਯਾਰ ਭਕਾਈ ਤੁਹਾਡੀ ਬੀਬੀ ਤਾਂ।
ਬੀਬੀ ਨੂੰ ਨਾ ਮਾੜਾ ਕਹਿ, ਉਹ ਸੱਚ ਕਹਿੰਦੀ ਆ।
ਹਾਂ
ਹਾਂ
ਤੂੰ ਸਾਨੂੰ ਵੀ ਪਤਾ ਤੂੰ ਹੈਗਾ ਇਹੋ ਜਿਹਾ।
ਓਏ ਨਹੀਂ ਨਹੀਂ, ਊਈਂ ਬਸ ਯਾਰ ਮੇਰੇ ਨਾ ਐਸ਼ਾਂ ਲੈਣਾ ਮੈਂ, ਲੋਕ ਮੇਰੇ ਤੇ ਹੈਗੇ ਆ ਮੱਚਦੇ।
ਅੱਛਾ
ਹਾਂ ਹਾਂ
ਲੱਗਦੇ ਆ।
ਆਹੋ, ਪਤਾ ਹੀ ਆ ਤੇਰੀਆਂ ਇੱਛਾ ਦਾ। ਮੰਗ ਮੰਗ ਤੂੰ ਦਾਰੂ ਪੀਨਾ ਲੋਕਾਂ ਤੋਂ।
ਘਰੇ ਤੇਰੇ ਆਟਾ ਮੁੱਕਿਆ ਪਿਆ, ਤੂੰ ਸਾਥੋਂ ਸਾਹੇ ਮਰਵਾਈ ਜਾਂਦਾ।
ਹੂੰ।
ਓਏ ਨਹੀਂ, ਇਹ ਤਾਂ ਮੈਂ ਤੁਹਾਨੂੰ ਆਏ ਲਿਆਇਆ ਸੀਗਾ, ਮੈਂ ਕਿਹਾ ਸ਼ਿਕਾਰ ਕਰਨਾ ਸਿੱਖ ਜਾਓਗੇ ਸ਼ੇਰਾ। ਤੁਸੀਂ ਤਾਂ ਯਾਰ ਬੇਇੱਜ਼ਤੀ ਕਰੀ ਜਾਂਦੇ ਹੋ ਮੇਰੀ।
ਕਰ।
ਸਾਹੇ ਤੋਂ ਡਰ ਡਰ ਕੇ ਤੂੰ ਸਰੋਂ ਚ ਡੇਗਦਾ ਫਿਰਦਾਗਾ।
ਹੂੰ।
ਓਏ ਨਹੀਂ ਡਰਦਾ ਮੈਂ।
ਨਾ ਤੂੰ ਕਰਦਾ ਇੱਛਾ, ਨਾ ਤੂੰ ਹੈਗਾ ਦਲੇਰ, ਤੂੰ ਬੰਦਾ ਜਮਾ ਖਾਚਾ ਚਾਚਾ।
ਹਾਂ, ਖੱਚਾ ਜਮਾ।
ਓਏ ਕਿੱਥੋਂ ਯਾਰ, ਹੁਣ ਚਾਚੇ ਦੀ ਬੇਇੱਜ਼ਤੀ ਕਰੀ ਜਾਂਦੇ ਹੋ ਯਾਰ ਤੁਸੀਂ ਤਾਂ ਯਾਰ।
ਚੱਲ ਯਾਰ ਚਾਰ ਤੇਰੇ ਹੁਣ।
ਮੂੰਹ ਤੇ ਤਾਂ ਕਾਹਨੂੰ ਕਰਨੀ ਹੈ, ਚੱਲ।
ਹਾਂ ਹਾਂ।
ਚਾਚਾ, ਉਹ ਆ ਗਈ ਸ਼ੌਰ ਲੈ, ਹੁਣ ਦੇਖਦੇ ਆ ਸਾਹਾ ਇੱਥੇ।
ਤੇਰਾ ਇੱਕ ਆਹ ਚਾਦਰਾ ਪਿਆ, ਐਂ ਕਰ,
ਹੂੰ।
ਹਾਂ,
ਚੱਕ ਓਏ।
ਆਹ ਚੱਕ ਲਾ ਤੂੰ, ਤੇਰੇ ਕੋਲੇ ਕੋਈ ਸੰਦ ਸੱਪਾ ਹੈ ਨਹੀਂਗਾ। ਉੱਤੇ ਡਿੱਗ ਵੀ ਬਸ ਚੰਗਾ, ਉਹਦੇ ਡਰ
ਹੂੰ।
ਠੀਕ ਹੈ।
ਘਬਰਾਈ ਨਾ ਕਦੇ ਸੱਟ ਵੱਜ ਜੇ।
ਤੇ ਪਾਲੀ ਉਹਦੇ ਸਾਹੇ ਦੇ।
ਉੱਤੇ ਭਾਲੀ ਬਸ ਜੇ ਹੋਇਆ।
ਚਾਚਾ ਚੁੱਪ ਕਰ ਜੋ, ਸਹਿ ਕੇ ਫੜਿਓ ਇੱਥੇ।
ਹਾਂ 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 ਹਾਂ। ਇੱਕ ਜਣਾ ਉੱਤੋਂ ਦੀ ਹੋ ਜੋ ਤੇਰਾ, ਉੱਤੋਂ ਦੀ ਆ ਜਾ।
ਇੱਧਰ ਦੀ ਹੋ ਜਾ।
ਹਾਂ ਹਾਂ
ਨਹੀਂ ਚਾਚਾ, ਇਕੱਠੇ ਰਹੋ, ਕਈ ਵਾਰ ਹਮਲਾ ਵੀ ਕਰ ਦਿੰਦਾ।
ਹਾਂ, ਜਿਹੜਾ ਕੀ ਪਤਾ ਕੁਛ ਹੋਰ ਹੀ ਨਿਕਲ ਆਵੇ। ਆਜੋ ਆਜੋ।
ਉਹ ਤਾਂ ਉਹ ਤੇ
ਓਏ ਉਹ
ਉਹ ਚਾ ਉਹ ਚਾਚੇ ਦੇ ਜਾ ਚਾਚਾ।
ਮੇਰੀ ਦਾ ਸਾਲਿਆ ਤੂੰ ਝੋਲਾ ਚੱਕ ਕੇ ਲਿਆ, ਤਰ੍ਹਾਂ ਦੀ ਮਾਰਿਆ ਜਿਹੜਾ ਫੜ ਲਿਆ,
ਫੜਾ ਝੋਲਾ।
ਫੜ ਲਿਆ, ਫੜ ਲਿਆ।
ਫੜ ਲਿਆ।
ਮੋਟਰਸਾਈਕਲ ਦੀ ਰਹਿ ਗਿਆ ਤਾਂ ਮੈਂ ਲਿਆਉਣਾ ਚੱਕ ਕੇ ਭੱਜ ਕੇ।
ਜਾਂ ਤੂੰ ਭੱਜ ਕੇ ਜਾ, ਭੱਜ ਕੇ।
ਉਹ ਉੱਡਣ ਨਾ ਦੀ, ਮਰ ਗਿਆ।
ਨਹੀਂ ਨਹੀਂ, ਉੱਡਣ ਨਹੀਂ ਦਿੰਦੇ। ਮਰ ਗਿਆ, ਮਰ ਗਿਆ।
ਮਾਰ ਲਿਆ ਬਸ, ਇਹ ਤਾਂ ਫੜ ਲਿਆ, ਹੁਣ ਨਹੀਂ ਜਾਣ ਦਿੰਦੇ ਇਹਨੂੰ।
ਚਾਚਾ ਝੋਲਾ ਲਿਆਂਦਾ, ਲਿਆਂਦਾ
ਲੈ ਆ, ਲੈ ਆ ਸ਼ੇਰਾ, ਲੈ ਆ, ਲੈ ਆ।
ਲਿਆ ਲਿਆ ਲੈ, ਪਾ ਇਹਦੇ ਚ।
ਝੋਲਾ ਲਿਆਂਦਾ। ਉਹ ਪਾਲਾ ਬਣ ਗਿਆ ਅੱਜ ਦਾ ਤੇਰਾ ਚਾਚਾ ਜੁਗਾੜ।
ਹਾਂ ਹਾਂ, ਤੁਸੀਂ ਨਹੀਂ ਖਾਂਦੇ?
ਚੱਕ ਆਵਾਂਗੇ ਹੁਣ, ਸਾਡੀ ਭਕਾਈ ਕਰਾਈ ਇੰਨੀ।
ਲੈ। ਹਾਂ,
ਚੱਲ ਚੱਲ,
ਚਲੋ ਆਜੋ ਆਜੋ।
ਤੂੰ ਸ਼ੇਰਾ ਤਕੜਾ, ਤੂੰ ਤਾਂ ਮੇਰੀ ਡਾਂਗ ਵੱਜ ਗਈ ਸੀਗੀ, ਪਰ ਤੂੰ ਫੜ ਲਿਆ ਉਹਨੂੰ, ਚਾਦਰਾ ਪਾ ਲਿਆ,
ਹੂੰ।
ਹੋਰ ਚਾਚਾ,
ਉਹ ਡਾਂ ਡਾਂਗ ਕੀ ਮੇਰੇ ਤੀਰ ਨਾਲ ਹੀ ਮਰ ਜਾਂਦਾ ਉਹ, ਤੂੰ ਮੂਹਰੇ ਆ ਗਿਆ।
ਤੂੰ ਆਪਣੇ ਕੰਮ ਆ ਗਿਆ ਚਾਦਰਾ ਤੇ ਆਇਆ ਹਨਾ। ਤੂੰ ਬਸ ਓਏ, ਤੇਰਾ ਅਰਜਨ ਦਾ ਪਤੀ ਆ, ਮੇਰੇ ਹੀ ਮਾਰਿਆ ਚਿੱਤਰਾਂ ਦੇ ਤੀਰ।
ਉਹ ਨਹੀਂ ਯਾਰ। ਓਏ ਚਾਚੇ ਨੂੰ ਫੇਰ ਡਰਾ ਦੇ।
ਡਰਾ ਦਿੰਨੇ ਆ।
ਤੇ ਡਰਾ ਦੇ।
ਚੱਲ ਚਾਚਾ, ਆਹ ਪਿੱਛੇ ਤੇਰੇ ਕੀ ਤੁਰਿਆ ਹੁੰਦਾ ਹੈ?
ਚਾਚਾ ਸਲੇਡਾ ਓਏ, ਉੱਠ ਲਾ ਓਏ।
ਚਾਚਾ, ਉੱਠ ਲਾ ਓਏ।
ਐ ਤੇਰੀ, ਐ ਤੇਰੀ ਭੈਣ ਦੀ। ਓਏ ਸ਼ੇਰਾ ਖੜ ਜਾ, ਮੈਨੂੰ ਵੀ ਲੈ ਜਾ। ਸ਼ੇਰਾ ਖੜ ਜਾ,
ਉੱਡਿਆ ਚਾਚਾ, ਉੱਡਿਆ ਉੱਡਿਆ।
ਖੜਾ ਖੜ ਜਾ।
ਉੱਠ ਲਾ ਚਾਚਾ, ਉੱਠ ਲਾ।
ਉਹ ਸ਼ੇਰਾ ਖੜ ਜਾ, ਲੈ ਜਾ ਓਏ। ਉਹ ਸ਼ੇਰਾ ਮੈਨੂੰ ਮੈਨੂੰ ਛੱਡ ਕੇ ਨਾ ਜਾਇਓ, ਖੜ ਜਾ, ਪਾਛੇ ਹੋ ਜਾ।
ਉਹ ਕਿੱਥੇ ਚਾਚਾ ਤਾਂ ਗਿਆ।
ਉਹ ਚਾਚਾ ਤਾਂ ਸਾਡੇ ਤੋਂ ਵੀ ਅੱਗੇ ਵਗ ਗਿਆ।
ਉਹ ਚਾਚਾ, ਚਾਚਾ ਖੜ ਜਾ, ਉਹ ਚਾਚਾ ਖੜ ਜਾ। ਓਏ ਅਸਾਂ ਡਰਾਉਂਦੇ ਓਏ ਅਸਾਂ ਡਰਾਉਂਦੇ ਸੀ ਤੈਨੂੰ,
ਮਜ਼ਾਕ ਕਰਦੇ ਸੀ।
ਹੈਂ
ਓਏ ਮਜ਼ਾਕ ਕਰਦੇ ਸੀ, ਉਹ ਮਜ਼ਾਕ ਕਰਦੇ ਸੀ ਇਸ ਤੰਦੇ ਨਾਲ, ਕੋਈ ਨਹੀਂ ਸੀਗਾ ਉੱਥੇ।
ਉਹ ਮਜ਼ਾਕ ਕਰਦੇ ਸੀ ਚਾਚਾ। ਓਹੋ, ਬਹਿ ਇੱਥੇ ਦਮ ਮੇਰਾ।
ਬਹਿ ਜਾ ਇੱਥੇ।
ਤੇਰਾ ਦਮ ਚੜਾਤਾ ਓਏ।
ਓਹੋ, ਅਸੀਂ ਤਾਂ ਮਜ਼ਾਕ ਕਰਦੇ ਸੀ, ਤੈਨੂੰ ਡਰਾਉਂਦੇ ਸੀ।
ਹੋ ਹੋ ਨਾ ਸ਼ੇਰਾ, ਤੂੰ ਤਾਂ ਵਿੱਚ ਨਿਕਲਣ ਵਾਲੀ ਕਰਤੀ ਸੀ।
ਅੱਛਾ
ਹੋਰ ਚੱਪਲ ਵੀ ਟੁੱਟ ਗਈ।
ਅੱਛਾ, ਨਾ
ਤੂੰ ਚਾਚਾ ਯਾਰ ਤੂੰ ਕਿਸ ਤੋਂ ਡਰਦਾ
ਹੋ ਹੋ
ਹੁਣ ਚਾਚਾ ਦਿਲ ਡਰਿਆ ਕਿ ਮਨ ਡਰਿਆ ਤੇਰਾ?
ਨੀ?
ਹੁਣ ਤਾਂ ਸ਼ੇਰਾ ਮੈਂ ਹੀ ਡਰ ਗਿਆ। ਹੁਣ ਨਾ ਸ਼ੇਰਾ, ਜਾਂ ਐਂ ਕਰ, ਭੱਜ ਕੇ ਸੋਟੀ ਚੱਕ ਕੇ ਲਿਆ ਮੇਰੀ।
ਹੂੰ, ਸੋਟੀ ਉੱਥੇ ਹੀ
ਹਾਂ,
ਚੱਲ
ਛੱਡਿਆ ਆ।
ਤੇ ਹੋਰ ਹੁਣ ਮੈਂ ਉੱਥੋਂ ਆਪ ਮਸਾਂ ਆਇਆ।
ਓਹੋ, ਚੱਲ ਲਿਆਉਣਾ ਮੈਂ।
ਹੋਰ ਜਾ ਚੱਪਲ ਵੀ, ਮੈਂ ਤਾਂ ਸੱਚ ਸ਼ੇਰਾ ਟਿੱਕ ਪਿਆ, ਦੇਖੀ ਕਿਵੇਂ ਲਿਪੜਿਆ। ਉਹ ਦੇਖੀ,
ਉਹ ਸ਼ੇਰ ਚਾਚਾ ਅਸੀਂ ਤਾਂ ਮਜ਼ਾਕ ਕਰਦੇ ਸੀ ਯਾਰ।
ਮੇਰਾ ਤਾਂ ਚਾਦਰਾ ਵੀ ਖੁੱਲ ਗਿਆ ਪਤੰਦਰੋ।
ਓਹੋ
ਓਹੋ,
ਚਾਚਾ ਕਿੱਥੇ ਕੁ ਸਟਿਆ ਸੋਟੀ? ਉਹ ਆਈ ਨਹੀਂ ਹਲੇ,
ਮੇਰਾ ਸ਼ੇਰਾ ਬਾਜੂ ਉੱਥੇ ਹੀ ਡਿੱਗ ਪਈ ਸੀ ਜਿੱਥੋਂ ਭੱਜਿਆ ਮੈਂ।
ਐਡੀ ਦੂਰ ਸਟਿਆ ਆ।
ਹੋਰ ਹੁਣ
ਚਾਚਾ ਅਸੀਂ ਤਾਂ ਮਜ਼ਾਕ ਕਰਦੇ ਸੀ ਯਾਰ,
ਤੁਹਾਡੇ ਮਜ਼ਾਕ ਨੇ ਤਾਂ ਮਾਰਤੇ ਸ਼ੇਰਾ, ਮੈਨੂੰ ਅਟੈਕ ਆ ਜਾਂਦਾ ਉੱਥੇ। ਹੋਰ
ਸਾਨੂੰ ਨੀ ਪਤਾ ਸੀ
ਲੈ ਓ ਚਾਚਾ
ਆਹ ਦੇਖ
ਚਾਚਾ ਤੂੰ ਇੰਨਾ ਡਰਦਾ।
ਤੇਰੀ ਸੋਟੀ ਉੱਥੇ ਹੀ ਸਿੱਟਿਆ ਜਮਾ ਜਿੱਥੋਂ ਉੱਡਿਆ ਸੀ।
ਸ਼ੇਰਾ, ਤੂੰ ਤਾਂ ਮਾਰਤੇ।
ਚਾਚਾ ਸਾਨੂੰ ਨੀ ਪਤਾ ਸੀ ਤੂੰ ਇੰਨਾ ਡਰਦਾ ਗਾ।
ਓ ਹੋ ਹੋ ਸ਼ੇਰਾ,
ਦੇਖਦੇ ਸੀ ਤੈਨੂੰ ਅਸੀਂ, ਪਰਖਦੇ ਸੀ, ਲੱਗ ਗਿਆ ਪਤਾ ਤੇਰਾ।
ਲੱਗ ਗਿਆ ਪਤਾ ਚਾਚਾ, ਸਾਡੇ ਮਗਰ ਤਾਂ ਨਹੀਂ ਖੜਦਾ ਤੂੰ ਜਿੱਦੇ ਲੜਾਈ ਹੋ ਗਈ ਹੁਣ।
ਮਾਰਤੇ ਸ਼ੇਰੋ, ਗੋਡੇ ਛਲਾਤੇ। ਮੇਰੇ ਤਾਂ ਚਾਦਰਾ ਵੀ ਖੁੱਲ ਗਿਆ ਸੀ।
ਚਾਚਾ ਊਂ ਭੱਜਦਾ ਤੂੰ ਬੜਾ ਤੇਜ਼ ਆ, ਸਾਡੇ ਤੋਂ ਵੀ ਅੱਗੇ ਨਿਕਲ ਗਿਆ।
ਹਾਂ
ਫਿਰ ਤਾਂ ਮੈਂ ਲੰਪਕ ਚ ਰਿਹਾ।
ਅੱਛਾ ਠੀਕ ਆ,
ਹਾਂ, ਚੱਲ ਗਏ ਫਿਰ।
ਜਾਣਾ ਹੀ ਪਊ,
ਚੱਲੋ ਯਾਰ ਸ਼ੇਰਾ,
ਲਾਉਣੇ ਆ ਤੜਕਾ ਜਾ ਕੇ। ਚੱਲ।
ਚਲੋ ਸ਼ੇਰਾ।